ਜੀ, ਸਤਿ ਸ੍ਰੀ ਅਕਾਲ ਜੀ। Bhungarni Jan-Kalyan Welfare Society ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਇਹ ਇੱਟਾਂ ਵਾਲੀ ਸੜਕ ਜੋ ਕਿ ਪਿੰਡ ਭੁੰਗਰਨੀ ਤੋਂ ਸਕੂਲ ਦੇ ਮਗਰਲੇ ਪਾਸੇ ਪਡੋਰੀ ਨੂੰ ਜਾ ਰਹੀ, ਉਸ ਰੋਡ 'ਤੇ ਹਾਂ ਅਸੀਂ। ਇਹ ਸੁਸਾਇਟੀ ਵੱਲੋਂ ਬੂਟੇ ਲਾਏ ਗਏ ਸਨ ਜੋ ਕਾਫੀ ਵੱਡੇ ਹੋ ਗਏ ਤੇ ਇਹ ਅਮਰੂਦ ਦੇ ਬੂਟੇ। ਬਹੁਤ ਅੱਜ ਮਨ ਨੂੰ ਖੁਸ਼ੀ ਹੋਈ ਜਦੋਂ ਦੇਖਿਆ ਕਿ ਅੱਜ ਇਹਨਾਂ ਅਮਰੂਦ ਦੇ ਬੂਟਿਆਂ ਨੂੰ ਅਮਰੂਦ ਲੱਗੇ ਹੋਏ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਦਿਖਾਉਂਦਾ ਮੈਂ। ਆਹ ਦੇਖੋ, ਕਾਫੀ ਫਲ ਲੱਗ ਚੁੱਕਾ ਹੈ। ਇਹ ਹਨ ਅਮਰੂਦ ਦੇ ਬੂਟੇ, ਇੱਕ, ਦੋ। ਇਹ ਸਾਡੇ ਪ੍ਰਧਾਨ ਜੀ ਸਾਂਭ ਸੰਭਾਲ ਕਰਦੇ ਹੋਏ ਬੂਟਿਆਂ ਦੀ। ਤੀਜਾ ਬੂਟਾ ਇਹ ਅਮਰੂਦ ਦਾ, ਇਹਨੂੰ ਵੀ ਫਲ ਲੱਗਾ। ਇੱਕ ਬੂਟਾ ਆਹ ਸੀਗਾ, ਜਾਂ ਤਾਂ ਹਨੇਰੀ ਨਾਲ ਡਿੱਗ ਗਿਆ। ਮਨ ਨੂੰ ਤਕਲੀਫ ਤਾਂ ਬਹੁਤ ਹੁੰਦੀ ਆ ਕਿ ਜਦੋਂ ਐਡੇ ਵੱਡੇ ਬੂਟੇ ਟੁੱਟ ਜਾਣ, ਪਰ ਦੇਖੋ ਅਮਰੂਦ ਇਹਨੂੰ ਵੀ ਲੱਗੇ ਹੋਆ। ਆਹ ਤੁਸੀਂ ਦੇਖ ਸਕਦੇ ਆ। ਬੂਟਾ ਕਾਫੀ ਹਾਈਟ ਸੀ ਬੂਟੇ ਦੀ, ਪਰ ਇੱਥੋਂ ਮੋਛਾ ਪੈ ਗਿਆ ਇਹਨੂੰ, ਸ਼ਾਇਦ ਹਨੇਰੀ ਕਰਕੇ ਹੋਇਆ। ਸੋ ਕਹਿਣ ਦਾ ਮਤਲਬ ਇਹ ਸੀਗਾ ਜੀ ਕਿ ਮਨ ਨੂੰ ਬਹੁਤ ਹੀ ਖੁਸ਼ੀ ਹੋਈ ਇਹਨਾਂ ਬੂਟਿਆਂ ਨੂੰ ਫਲ ਲੱਗਾ ਹੋਇਆ ਦੇਖ ਕੇ। ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।